Delhi ਦੇ ਵਿੱਚ ਪਹਿਲੀ ਬਰਸਾਤ ਪੈਣ ਦੇ ਨਾਲ ਹੀ ਪੂਰੇ ਇਲਾਕੇ ਦੇ ਵਿੱਚ ਪਾਣੀ ਭਰ ਚੁੱਕਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਦਿੱਲੀ ਟ੍ਰੈਫਿਕ ਪੁਲਿਸ ਦੇ ਵੱਲੋਂ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ ਸੜਕਾਂ ਦੇ ਉੱਪਰ ਪਾਣੀ ਭਰ ਚੁੱਕਿਆ ਹੈ। ਕਈ ਥਾਵਾਂ ਦੇ ਉੱਪਰ ਗੱਡੀਆਂ ਪਾਣੀ ਦੇ ਅੰਦਰ ਡੁੱਬੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਾਲੇ ਰੰਗ ਦੀ ਗੱਡੀ ਹੈ, ਪਾਣੀ ਦੇ ਵਿੱਚ ਪੂਰੀ ਤਰੀਕੇ ਦੇ ਨਾਲ ਡੁੱਬ ਚੁੱਕੀ ਹੈ। ਉਸ ਦੇ ਅੱਧੇ ਤੋਂ ਜ਼ਿਆਦਾ ਹਿੱਸਾ ਜਿਹੜਾ ਹੈ ਪਾਣੀ ਦੇ ਵਿੱਚ ਨਜ਼ਰ ਆ ਰਿਹਾ ਹੈ। ਦਰਅਸਲ ਰੋਡ ਕ੍ਰੋਸ ਕਰ ਰਿਹਾ ਸੀ ਇਹ ਸ਼ਖਸ ਤੇ ਅਚਾਨਕ ਪਾਣੀ ਦੇ ਵਿੱਚ ਡੁੱਬ ਜਾਂਦਾ ਹੈ, ਪਾਣੀ ਜ਼ਿਆਦਾ ਭਰ ਜਾਂਦਾ ਹੈ। ਹਾਲਾਂਕਿ ਇਸ ਗੱਡੀ ਦੇ ਇਹ ਹਾਲਾਤ ਦੇਖ ਕੇ ਬਾਕੀ ਗੱਡੀਆਂ ਦੇ ਵੱਲੋਂ ਡਾਇਵਰਜਨ ਲੈ ਲਈ ਗਈ, ਦੂਸਰੇ ਪਾਸਿਓਂ ਦੀ ਉਹਨਾਂ ਦੇ ਵੱਲੋਂ ਨਿਕਲਿਆ ਗਿਆ। ਉੱਥੇ ਦੱਸਦੇ ਕਿ ਵੱਖ-ਵੱਖ ਤਸਵੀਰਾਂ ਜਿਹੜੀਆਂ ਨੇ ਦਿੱਲੀ ਪੁਲਿਸ ਦੇ ਵੱਲੋਂ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਮਿੰਟੋ ਰੋਡ ਦੇ ਉੱਪਰ ਪਾਣੀ ਭਰਿਆ ਹੋਇਆ ਹੈ, ਆਊਟਰ ਰਿੰਗ ਰੋਡ ਤੇ ਪਾਣੀ ਭਰਿਆ ਹੋਇਆ ਤੇ ਵੱਖ-ਵੱਖ ਹੋਰ ਇਲਾਕੇ ਨੇ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਇਹਨਾਂ ਇਹਨਾਂ ਥਾਵਾਂ ਦੇ ਉੱਪਰ ਪਾਣੀ ਭਰ ਚੁੱਕਿਆ ਹੈ, ਜੇਕਰ ਤੁਸੀਂ ਕਿਤੇ ਜਾਣਾ ਹੈ ਤਾਂ ਤੁਸੀਂ ਵੀ ਆਪਣੀ ਡਾਇਵਰਜਨ ਲੈ ਲਓ, ਕਿਸੇ ਤਰੀਕੇ ਇਸ ਪਾਣੀ ਦੇ ਵਿੱਚ ਫਸ ਨਾ ਜਾਈਓ। ਬਾਰ-ਬਾਰ ਉਹਨਾਂ ਦੇ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਹੈ। ਉੱਥੇ ਹੀ ਜੇਕਰ ਤੁਸੀਂ ਦਿੱਲੀ ਦੇ ਵਿੱਚ ਸਫ਼ਰ ਕਰਨ ਜਾ ਰਹੇ ਹੋ, ਦਿੱਲੀ ਦੇ ਵਿੱਚ ਕਿਤੇ ਜਾਣਾ ਹੈ ਤਾਂ ਤੁਹਾਨੂੰ ਸਾਰਿਆਂ ਨੂੰ ਇਸ ਨੂੰ ਧਿਆਨ ਨਾਲ ਦੇਖਣ ਦੀ ਲੋੜ ਹੈ। ਦਿੱਲੀ ਟ੍ਰੈਫਿਕ ਪੁਲਿਸ ਦੇ ਵੱਲੋਂ ਲਗਾਤਾਰ ਵੀਡੀਓਜ਼ ਵੀ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਕਿ ਥਾਂ-ਥਾਂ ਦੇ ਉੱਪਰ ਪਾਣੀ ਭਰਿਆ ਹੋਇਆ ਹੈ, ਇਸ ਕਰਕੇ ਆਪਣਾ ਪਲਾਨ ਉਸੇ ਤਰੀਕੇ ਬਣਾਇਆ ਜਾਵੇ, ਉਸੇ ਹੀ ਤਰੀਕੇ ਰਸਤੇ ਦਾ ਆਪਸ਼ਨ ਚੁਣੋ ਤਾਂ ਕਿ ਤੁਸੀਂ ਇਸ ਪਾਣੀ ਦੇ ਵਿੱਚ ਫਸ ਨਾ ਜਾਓ। ਲਗਾਤਾਰ ਪਾਣੀ ਭਰ ਭਰਿਆ ਹੋਇਆ ਨਜ਼ਰ ਆ ਰਿਹਾ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕੁਝ ਹੀ ਘੰਟਿਆਂ ਦੇ ਮੀਂਹ ਨੇ, ਹਾਲੇ ਬਰਸਾਤ ਦਾ ਪਹਿਲਾ ਮੀਂਹ ਪਿਆ ਤੇ ਪਹਿਲੇ ਮੀਂਹ ਨੇ ਹੀ ਜਿਹੜਾ ਹੈ ਦਿੱਲੀ ਨੂੰ ਜਲਥਲ ਕਰ ਦਿੱਤਾ ਹੈ। ਦਿੱਲੀ ਦੇ ਵਿੱਚ ਥਾਂ-ਥਾਂ ਦੇ ਉੱਪਰ ਪਾਣੀ ਭਰ ਚੁੱਕਿਆ ਹੈ, ਆਊਟਰ ਰਿੰਗ ਰੋਡ ਦੇ ਉੱਪਰ ਪਾਣੀ ਭਰਿਆ ਹੋਇਆ ਹੈ। ਵੱਖ-ਵੱਖ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਕਿਤੇ ਪਾਣੀ ਦੇ ਵਿੱਚ ਬੱਸ ਫਸੀ ਹੋਈ ਨਜ਼ਰ ਆ ਰਹੀ ਹੈ, ਕਿਤੇ ਗੱਡੀ ਫਸੀ ਹੋਈ ਨਜ਼ਰ ਆ ਰਹੀ ਹੈ। ਗੱਡੀਆਂ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ, ਪਾਣੀ ਦੇ ਵਿੱਚ ਰੇਂਗਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਤਸਵੀਰਾਂ ਜਿਹੜੀਆਂ ਨੇ ਇਸ ਇਸ ਸਮੇਂ ਦਿੱਲੀ ਟ੍ਰੈਫਿਕ ਪੁਲਿਸ ਦੇ ਵੱਲੋਂ ਸਾਂਝੀਆਂ ਕੀਤੀਆਂ ਨੇ ਤੇ ਲੋਕਾਂ ਨੂੰ ਚੇਤਾਵਨੀ ਵੀ ਦਿੱਤੀ ਹੈ, ਅਲਰਟ ਕੀਤਾ ਹੈ ਕਿ ਜੇਕਰ ਤੁਸੀਂ ਵੀ ਦਿੱਲੀ ਦੇ ਵਿੱਚ ਸਫ਼ਰ ਕਰ ਰਹੇ ਹੋ ਤਾਂ ਆਪਣੇ ਇਸ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਆਪਣਾ ਸਫ਼ਰ ਪਲਾਨ ਕਰੋ। ਜੇਕਰ ਤੁਸੀਂ ਇਸ ਰੋਡ ਤੋਂ ਜਾਣਾ ਤਾਂ ਉਸ ਦਾ ਕੋਈ ਡਾਇਵਰਜਨ ਹੈਗਾ ਤਾਂ ਉਸ ਨੂੰ ਜ਼ਰੂਰ ਅਪਣਾ ਲਓ, ਕਿਉਂਕਿ ਇੱਧਰ ਪਾਣੀ ਭਰ ਚੁੱਕਿਆ ਹੈ। ਇਸ ਸੰਬੰਧੀ ਹੋਰ ਖਬਰਾਂ ਦੇਖਣ ਲਈ ਦੇਖਦੇ ਰਹੋ Punjab Bulletin. ਦਿੱਲੀ ਦੇ ਵਿੱਚ ਪਹਿਲੀ ਬਰਸਾਤ ਪੈਣ ਦੇ ਨਾਲ ਹੀ ਪੂਰੇ ਇਲਾਕੇ ਦੇ ਵਿੱਚ ਪਾਣੀ ਭਰ ਚੁੱਕਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਦਿੱਲੀ ਟ੍ਰੈਫਿਕ ਪੁਲਿਸ ਦੇ ਵੱਲੋਂ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ ਸੜਕਾਂ ਦੇ ਉੱਪਰ ਪਾਣੀ ਭਰ ਚੁੱਕਿਆ ਹੈ। ਕਈ ਥਾਵਾਂ ਦੇ ਉੱਪਰ ਗੱਡੀਆਂ ਪਾਣੀ ਦੇ ਅੰਦਰ ਡੁੱਬੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਾਲੇ ਰੰਗ ਦੀ ਗੱਡੀ ਹੈ, ਪਾਣੀ ਦੇ ਵਿੱਚ ਪੂਰੀ ਤਰੀਕੇ ਦੇ ਨਾਲ ਡੁੱਬ ਚੁੱਕੀ ਹੈ। ਉਸ ਦੇ ਅੱਧੇ ਤੋਂ ਜ਼ਿਆਦਾ ਹਿੱਸਾ ਜਿਹੜਾ ਹੈ ਪਾਣੀ ਦੇ ਵਿੱਚ ਨਜ਼ਰ ਆ ਰਿਹਾ ਹੈ। ਦਰਅਸਲ ਰੋਡ ਕ੍ਰੋਸ ਕਰ ਰਿਹਾ ਸੀ ਇਹ ਸ਼ਖਸ ਤੇ ਅਚਾਨਕ ਪਾਣੀ ਦੇ ਵਿੱਚ ਡੁੱਬ ਜਾਂਦਾ ਹੈ, ਪਾਣੀ ਜ਼ਿਆਦਾ ਭਰ ਜਾਂਦਾ ਹੈ। ਹਾਲਾਂਕਿ ਇਸ ਗੱਡੀ ਦੇ ਇਹ ਹਾਲਾਤ ਦੇਖ ਕੇ ਬਾਕੀ ਗੱਡੀਆਂ ਦੇ ਵੱਲੋਂ ਡਾਇਵਰਜਨ ਲੈ ਲਈ ਗਈ, ਦੂਸਰੇ ਪਾਸਿਓਂ ਦੀ ਉਹਨਾਂ ਦੇ ਵੱਲੋਂ ਨਿਕਲਿਆ ਗਿਆ। ਉੱਥੇ ਦੱਸਦੇ ਕਿ ਵੱਖ-ਵੱਖ ਤਸਵੀਰਾਂ ਜਿਹੜੀਆਂ ਨੇ ਦਿੱਲੀ ਪੁਲਿਸ ਦੇ ਵੱਲੋਂ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਮਿੰਟੋ ਰੋਡ ਦੇ ਉੱਪਰ ਪਾਣੀ ਭਰਿਆ ਹੋਇਆ ਹੈ, ਆਊਟਰ ਰਿੰਗ ਰੋਡ ਤੇ ਪਾਣੀ ਭਰਿਆ ਹੋਇਆ ਤੇ ਵੱਖ-ਵੱਖ ਹੋਰ ਇਲਾਕੇ ਨੇ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਇਹਨਾਂ ਇਹਨਾਂ ਥਾਵਾਂ ਦੇ ਉੱਪਰ ਪਾਣੀ ਭਰ ਚੁੱਕਿਆ ਹੈ, ਜੇਕਰ ਤੁਸੀਂ ਕਿਤੇ ਜਾਣਾ ਹੈ ਤਾਂ ਤੁਸੀਂ ਵੀ ਆਪਣੀ ਡਾਇਵਰਜਨ ਲੈ ਲਓ, ਕਿਸੇ ਤਰੀਕੇ ਇਸ ਪਾਣੀ ਦੇ ਵਿੱਚ ਫਸ ਨਾ ਜਾਈਓ। ਬਾਰ-ਬਾਰ ਉਹਨਾਂ ਦੇ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਹੈ। ਉੱਥੇ ਹੀ ਜੇਕਰ ਤੁਸੀਂ ਦਿੱਲੀ ਦੇ ਵਿੱਚ ਸਫ਼ਰ ਕਰਨ ਜਾ ਰਹੇ ਹੋ, ਦਿੱਲੀ ਦੇ ਵਿੱਚ ਕਿਤੇ ਜਾਣਾ ਹੈ ਤਾਂ ਤੁਹਾਨੂੰ ਸਾਰਿਆਂ ਨੂੰ ਇਸ ਨੂੰ ਧਿਆਨ ਨਾਲ ਦੇਖਣ ਦੀ ਲੋੜ ਹੈ। ਦਿੱਲੀ ਟ੍ਰੈਫਿਕ ਪੁਲਿਸ ਦੇ ਵੱਲੋਂ ਲਗਾਤਾਰ ਵੀਡੀਓਜ਼ ਵੀ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਕਿ ਥਾਂ ਥਾਂ ਦੇ ਉੱਪਰ ਪਾਣੀ ਭਰਿਆ ਹੋਇਆ ਹੈ, ਇਸ ਕਰਕੇ ਆਪਣਾ ਪਲਾਨ ਉਸੇ ਤਰੀਕੇ ਬਣਾਇਆ ਜਾਵੇ, ਉਸੇ ਹੀ ਤਰੀਕੇ ਰਸਤੇ ਦਾ ਆਪਸ਼ਨ ਚੁਣੋ ਤਾਂ ਕਿ ਤੁਸੀਂ ਇਸ ਪਾਣੀ ਦੇ ਵਿੱਚ ਫਸ ਨਾ ਜਾਓ। ਲਗਾਤਾਰ ਪਾਣੀ ਭਰ ਭਰਿਆ ਹੋਇਆ ਨਜ਼ਰ ਆ ਰਿਹਾ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕੁਝ ਹੀ ਘੰਟਿਆਂ ਦੇ ਮੀਂਹ ਨੇ, ਹਾਲੇ ਬਰਸਾਤ ਦਾ ਪਹਿਲਾ ਮੀਂਹ ਪਿਆ ਤੇ ਪਹਿਲੇ ਮੀਂਹ ਨੇ ਹੀ ਜਿਹੜਾ ਹੈ ਦਿੱਲੀ ਨੂੰ ਜਲਥਲ ਕਰ ਦਿੱਤਾ ਹੈ। ਦਿੱਲੀ ਦੇ ਵਿੱਚ ਥਾਂ ਥਾਂ ਦੇ ਉੱਪਰ ਪਾਣੀ ਭਰ ਚੁੱਕਿਆ ਹੈ, ਆਊਟਰ ਰਿੰਗ ਰੋਡ ਦੇ ਉੱਪਰ ਪਾਣੀ ਭਰਿਆ ਹੋਇਆ ਹੈ। ਵੱਖ-ਵੱਖ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਕਿਤੇ ਪਾਣੀ ਦੇ ਵਿੱਚ ਬੱਸ ਫਸੀ ਹੋਈ ਨਜ਼ਰ ਆ ਰਹੀ ਹੈ, ਕਿਤੇ ਗੱਡੀ ਫਸੀ ਹੋਈ ਨਜ਼ਰ ਆ ਰਹੀ ਹੈ। ਗੱਡੀਆਂ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ, ਪਾਣੀ ਦੇ ਵਿੱਚ ਰੇਂਗਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਤਸਵੀਰਾਂ ਜਿਹੜੀਆਂ ਨੇ ਇਸ ਇਸ ਸਮੇਂ ਦਿੱਲੀ ਟ੍ਰੈਫਿਕ ਪੁਲਿਸ ਦੇ ਵੱਲੋਂ ਸਾਂਝੀਆਂ ਕੀਤੀਆਂ ਨੇ ਤੇ ਲੋਕਾਂ ਨੂੰ ਚੇਤਾਵਨੀ ਵੀ ਦਿੱਤੀ ਹੈ, ਅਲਰਟ ਕੀਤਾ ਹੈ ਕਿ ਜੇਕਰ ਤੁਸੀਂ ਵੀ ਦਿੱਲੀ ਦੇ ਵਿੱਚ ਸਫ਼ਰ ਕਰ ਰਹੇ ਹੋ ਤਾਂ ਆਪਣੇ ਇਸ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਆਪਣਾ ਸਫ਼ਰ ਪਲਾਨ ਕਰੋ। ਜੇਕਰ ਤੁਸੀਂ ਇਸ ਰੋਡ ਤੋਂ ਜਾਣਾ ਤਾਂ ਉਸ ਦਾ ਕੋਈ ਡਿਵਰਜਨ ਹੈਗਾ ਤਾਂ ਉਸ ਨੂੰ ਜ਼ਰੂਰ ਅਪਣਾ ਲਓ, ਕਿਉਂਕਿ ਇੱਧਰ ਪਾਣੀ ਭਰ ਚੁੱਕਿਆ ਹੈ। ਇਸ ਸੰਬੰਧੀ ਹੋਰ ਖਬਰਾਂ ਦੇਖਣ ਲਈ ਦੇਖਦੇ ਰਹੋ Punjabi Bulletin.